ਕਾਲੀ ਆ ਆ ਕਾਲੀ ਓਏ ਕਾਲੀ ਓਏ ਉੱਠ।
ਕਾਲੀ ਓਏ, ਕੀ ਆਈ?
ਕਾਲੀ ਦੀ ਭੈਣ ਚਾ ਨਸ਼ਿਆਂ ਕਰਕੇ ਹਾਲ ਵੇਖੋ ਦਾ ਕੁਛ ਨਸ਼ਾ ਓਏ ਉੱਠ ਕਾਲੀ ਓਏ,
ਕਾਲੀ ਇਹ ਘਰ ਫੋਨ ਕਰੋ।
ਉੱਠ। ਡਿੱਗਾ ਤੁਹਾਨੂੰ ਨਹੀਂ ਹੋਸ਼ ਨਹੀਂ ਤੁਹਾਨੂੰ। ਕੀ ਕੀਤਾ ਈ ਹੈਂ?
ਕੀ ਹੋਇਆ ਵਾ? ਘਰੇ ਫੋਨ ਲਾਓ ਸਹੀ ਹੈ।
ਮੇਰਾ ਕਿਹੜਾ ਇਹਦੇ ਘਰ ਦਾ ਨੰਬਰ ਕਿਹੜਾ ਹੈਗਾ?
ਸੱਟ ਲਵਾ ਲੈਣੀ ਓ। ਅਸੀਂ ਕਿਹਾ ਪਤਾ ਨੀ ਕੌਣ ਡਿੱਗਾ ਆ।
ਖਲੋਇਆ ਖਲੋਇਆ
ਕੀ ਹੋਇਆ ਕੀ
ਕੌਣ?
ਹੈਂ? ਨਾ ਲਵਾ ਲਈ। ਭਾਵੇਂ ਨੱਕ ਤੇ ਮਾਮਾ ਸੱਟ ਲੱਗੀ ਤੇਰੇ।
ਖਲੋਇਆ ਖਲੋਇਆ ਇੱਥੇ ਬਹਿ ਇੱਥੇ ਮਨ ਬਹਿ ਆਪਣਾ ਸਾਲੇ ਦਾ ਕੋਈ ਸਾਹਮਣੇ ਮੋਟਰਸਾਈਕਲ ਕਿੱਥੇ ਸਾਹਮਣੇ ਨਾ
ਤਾਂ ਕਰ ਮੂੰਹ। ਵਿਜੇ ਭਾਣ ਕਰ ਦੇਵਾਂਗੇ, ਘਰੋਂ ਭੇਜੋ। ਸੱਟ ਲਾਈ ਨੀ ਕਾਲੀ ਪੁੱਤ, ਬਹਿ ਬਹਿ ਆ ਵਾ, ਡਿੱਗਾ ਹੈ ਈ ਉਹ ਕਾਲੀ।
ਆਹ ਭੈਣ ਡਿੱਗਾ ਅਸੀਂ ਤੇ ਗੱਡੀ ਖਲਾਰੀ ਪਿੱਛੇ।
ਅਜੇ ਗੱਡੀ ਖਿਲਾਰੀ ਪਿੱਛੇ ਕਾਲੀ ਉਹ।
ਮੈਂ ਪਤਾ ਕੌਣ ਡਿੱਗਾ? ਕਾਲੀ ਜੇ ਭਾ ਓ ਯਾਰ ਕਾਲੀ ਦੇ ਘਰੋਂ ਫੋਨ ਕਰੀ ਆਵੇ, ਡਿੱਗਾ ਹੀ ਇੱਥੇ ਵਿਚਾਰਾ ਮੁੱਦੇ ਮੂੰਹ ਡਿੱਗਾ ਸੀ ਫਾਟਕ ਤੇ। ਆਹੋ ਆਵੇ ਮੋਟਰਸਾਈਕਲ ਨਹੀਂ ਤੇ ਉਹ ਮੁੱਦੇ ਮੂੰਹ ਡਿੱਗਾ ਸੀ, ਹੁਣੇ ਚੱਕਿਆ ਹੀ ਨੱਕ ਤੇ ਫੋਨ ਫੜ
ਸੱਟ ਨਾ ਲਵਾ ਲਈ।
ਆ ਕਰਦੇ ਤੇ ਘਰ ਦੇ ਮੋਇਆ ਇੱਥੇ ਖੜੇ ਫੜਦੇ।